ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਤਿੰਨ ਸੌ ਪੰਜਾਹਵਾਂ ਜਿਹੜਾ ਉਹਨਾਂ ਨੂੰ ਯਾਦ ਕਰਨ ਦਾ ਇੱਕ ਪ੍ਰੋਗਰਾਮ ਸੀ, ਜਿਹਦੇ ਵਿੱਚ ਵਿਧਾਨ ਸਭਾ ਚੰਡੀਗੜ੍ਹ ਤੋਂ ਚੱਲ ਕੇ ਸਾਡੇ ਹਲਕੇ ਦੇ ਵਿੱਚ ਆਈ ਹੈ ਔਰ ਬੜੇ ਸ਼ਰਧਾ ਭਾਵ ਦੇ ਨਾਲ ਜਿੰਨੇ ਵੀ ਸਾਡੇ ਵਿਧਾਇਕ ਸੀ, ਉਹਨਾਂ ਨੇ ਉਹਨੂੰ ਬਹੁਤ ਢੰਗ ਦੇ ਨਾਲ ਆਪਣੇ ਮਨ ਵਿੱਚ ਉਹਨਾਂ ਦੀ ਇਮੇਜ ਬਣਾ ਕਰਕੇ ਉਹਨਾਂ ਨੂੰ, ਉਹਨਾਂ ਦੀ ਸ਼ਹਾਦਤਾਂ ਨੂੰ, ਉਹਨਾਂ ਦੇ ਪਰਿਵਾਰਾਂ ਦੀ ਸ਼ਹਾਦਤਾਂ ਨੂੰ, ਉਹਨਾਂ ਦੀ ਆਪਣੀ, ਉਹਨਾਂ ਦੇ ਅੱਗੇ ਬੇਟੇ, ਅੱਗੇ ਪੋਤੇ, ਸਾਰੇ ਪਰਿਵਾਰ ਦੀ ਜਿਹੜੀ ਇੱਕ ਸ਼ਹਾਦਤ ਹੈ, ਕੁੱਲ ਦੁਨੀਆ 'ਚੋਂ ਵਿਲੱਖਣ, ਜਿਹੜਾ ਕੋਈ ਅਜੇ ਤੱਕ ਹੋਇਆ ਹੀ ਨਹੀਂ ਕੋਈ ਵੀ, ਉਹਦੇ ਵਾਸਤੇ ਨਤਮਸਤਕ ਤੇ ਨਮ ਹੋਣ ਵਾਸਤੇ ਜਿਹੜੀ ਇੱਥੇ ਵਿਧਾਨ ਸਭਾ ਦਾ ਸਦਰ ਵਿਛਾ- ਬ- ਬਣਾਇਆ ਸੀ। ਔਰ ਜਿਹੜੇ ਹੁਣ ਵੀ ਸਾਡੇ ਇੱਕ ਦਿਨ ਦਾ ਹੋਰ ਪ੍ਰੋਗਰਾਮ ਆ, ਅੱਜ ਦਾ ਵੀ ਹੈ, ਤਾਂ ਜੋ ਕੁੱਲ ਦੁਨੀਆ ਦੇ ਵਿੱਚ ਜਿੰਨੇ ਵੀ ਸਾਡੇ ਆਉਣ ਵਾਲੇ ਬੱਚੇ ਹੈ, ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ, ਉਹ ਸਾਰੀਆਂ ਯਾਦ ਰੱਖਣ, ਅਹ ਜਿਹਦੇ ਨਾਲ ਜਿਹੜਾ ਸਾਡੇ ਗੁਰੂ ਸਾਹਿਬਾਨ ਦਾ ਜਿਹੜਾ ਇਤਿਹਾਸ ਹੈ ਉਹ ਪਤਾ ਲੱਗ ਸਕੇ। ਅੱਜ ਅਲੱਗ-ਅਲੱਗ ਜਿਹੜੇ ਸਾਡੇ ਐਮਐਲਏ ਸਾਹਿਬਾਨ ਸੀ, ਜਦੋਂ ਉਹਨਾਂ ਨੂੰ ਸਮਾਂ ਮਿਲਿਆ, ਉਹਨਾਂ ਨੇ ਗੁਰੂ ਸਾਹਿਬ ਦੇ ਇਤਿਹਾਸ ਨੂੰ ਦੁਹਰਾਇਆ ਅਤੇ ਉਹਨਾਂ ਨੂੰ ਸਜਦਾ ਕੀਤਾ, ਉਹਨਾਂ ਨੂੰ ਨਮਨ ਕੀਤਾ।